ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਆਪਣੇ ਪਿੰਡ ਦੀ ਹੋਈ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਬਾਈ ਜੀ ਨੇ ਕਰਾਵਾਂਗੇ ਗੱਲਬਾਤ। ਚੰਗੇ ਐਨੀਮਲ ਆ ਤਿੰਨ, ਇੱਕ ਗੱਭਣ ਝੋਟੀ ਹੈਗੀ ਤੇ ਦੋ ਸੂਈਆਂ ਸਵਾਈਆਂ, ਚੰਗੇ ਰਿਕਾਰਡ ਵਾਲੀਆਂ, ਪੂਰੀਆਂ ਵਧੀਆ। ਆ ਜਾ ਬਾਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਰਾ।
ਹੋਰ ਠੀਕ ਠਾਕ ਹੈ ਵੀਰੇ ਬਹਾਦਰ?
ਐਨ ਚੜ੍ਹਦੀ ਕਲਾ।
ਵੀਰੇ ਨਾਮ ਐਡਰੈਸ ਬੋਲੀ ਆਪਣਾ।
ਪਿੰਡ ਦੁੱਲੇਵਾਲਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ। ਹਾਂਜੀ।
ਮੋਬਾਈਲ ਨੰਬਰ 9816931856।
ਓਕੇ, ਇੱਕ ਵਾਰੀ ਫੇਰ ਬੋਲ ਦਿਓ।
ਤਹਿਸੀਲ ਬਾਈ ਰਾਮਪੁਰਾ ਫੂਲ ਹੈਗਾ, ਜ਼ਿਲ੍ਹਾ ਬਠਿੰਡਾ ਹੈਗਾ, ਪਿੰਡ ਦੁੱਲੇਵਾਲਾ ਤੇ ਮੋਬਾਈਲ ਨੰਬਰ 9816931856 ਹੈਗਾ।
ਹਾਂਜੀ ਹਾਂਜੀ, ਓਕੇ। ਨੇੜੇ ਤੇੜੇ ਪਿੰਡ ਆਪਣੇ ਕਿਹੜੇ ਆ?
ਨੇੜੇ ਤੇੜੇ ਬਾਈ ਭਾਈ ਰੂਪਾ, ਸਲਾਦਪੁਰਾ ਡੇਰਾ ਤੇ ਜੰਗੀਆਂ ਵਾਲਾ ਪਿੰਡ ਜ਼ਿਲ੍ਹਾ ਬਰਨਾਲਾ ਦਾ ਇਹਦਾ ਹੱਥ ਤੇ ਆ ਪਿੰਡ ਬਾਈ ਦੁੱਲੇਵਾਲੇ ਦੇ।
ਓਕੇ, ਮੈਂ ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ। ਅੱਜ ਆਪਣੇ ਕੋਲੇ ਕਿੰਨੇ ਨਗ ਆਗੇ?
ਤਿੰਨ ਨਗ ਆ ਬਾਈ ਵਿਕਾਊ, ਦੋ ਸੱਜਰ ਹੈ ਤੇ ਇੱਕ 10 ਦਿਨਾਂ ਦੀ ਕੱਚੀ ਹੈ।
ਹਾਂਜੀ, ਸੂਈਆਂ ਵਾਂ 10 ਕੁ ਨੇ ਕੱਚੇ। ਇਹਦੇ ਬਾਰੇ ਕਰ ਲੈਂਦੇ ਆ ਪਹਿਲਾਂ ਗੱਲ। ਇਹਨੂੰ ਕਰੋ ਮਾੜੀ ਜਿਹੀ ਪਰੇ। ਜਿਹੜੀ ਵੀਰੇ ਆਪਾਂ ਤੇਰੀ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਚੰਗੇ ਰਿਕਾਰਡ ਵਾਲੀ, ਕਿੰਨੇ ਦਿਨ ਕੱਟ ਜੂਗੀ ਇਹ?
ਇਹ ਬਾਈ 10 ਤੋਂ 12 ਦਿਨ ਕਹਿ ਕੇ ਦਿੱਤੀ ਆ ਅਗਲੇ ਨੇ।
ਓਕੇ, ਤੇ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ ਇਹਦਾ?
ਤੇ ਬਾਕੀ ਇਹਦਾ ਬਾਈ ਉਹਨਾਂ ਨੇ ਦੱਸਿਆਗਾ 20 ਲੀਟਰ ਦੱਸਿਆ ਬਾਈ ਪਿਛਲੇ ਦਾ ਸੂਏ ਦਾ ਹਨਾ।
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ, ਚਾਰੇ ਥਣ ਪੀੜੀ ਦੇ ਪਾਵਿਆਂ ਵਰਗੇ ਆ। ਓਕੇ, ਹਾਂਜੀ
ਤੇ ਇਹ ਵੀ ਉਹਨਾਂ ਨੇ ਗਾਰੰਟੀ ਦਿੱਤੀ ਹੈ ਵੀ 7 ਮਹੀਨੇ ਤੇ ਕੁਝ ਦਿਨ ਦੁੱਧ ਕੱਢਿਆ ਇਹਨੇ, ਫਿਰ ਬਾਅਦ ਡਰਾਈ ਹੁੰਦੀ।
ਹਾਂਜੀ, ਓਕੇ। ਤੇ ਐਤਕੀ ਕਿੰਨਾ ਕੱਢ ਦੂਗੀ?
ਐਤਕੀ ਯਾਰ ਬਾਈ ਲਗਭਗ ਉਹਨਾਂ ਨੇ ਤਾਂ ਇਹ ਕਿਹਾ ਵੀ 24, ਪਰ ਮੈਂ 22 ਮੰਨ ਕੇ ਲਿਆਇਆ।
ਦੇਊਗੀ ਵੀਰੇ, ਵਾਕਈ ਸਹੀ ਗੱਲ ਆ ਗਈ। ਬਾਕੀ ਦੀ ਗੱਲ ਕੱਢ ਲਾ ਵੀਰੇ, ਬਾਹਰ ਨੂੰ ਤੋਰ ਕੇ ਦਿਖਾ ਦਈਏ। ਕਰੋ ਜੀ ਚੈੱਕ। ਤੇ ਡਿਮਾਂਡ ਬਹਾਦਰ ਇਹਨਾਂ ਦੀ ਫੋਨ ਤੇ ਹੀ ਰਹਿਣ ਵਾਲੀ ਆ?
ਡਿਮਾਂਡ ਬਾਈ ਐ ਆ ਵੀ ਕਈ ਵਾਰਾਂ ਤਾਂ ਕਿਸੇ ਨੇ ਘਰ ਵਾਲੇ ਨੇ ਲੈ ਕੇ ਜਾਣੀ ਹੁੰਦੀ ਆ ਹਨਾ, ਉਹਦਾ ਚੱਲ ਜਾਂਦਾ।
ਹਾਂਜੀ, ਓਕੇ।
ਜੇ ਕਿਸੇ ਵਪਾਰੀ ਭਰਾ ਨੇ ਲੈ ਕੇ ਜਾਣੀ ਹੈ ਤੇ ਥੋੜਾ ਜਿਹਾ ਔਖਾ ਹੋ ਜਾਂਦਾ ਹੈਗਾ।
ਡਿਮਾਂਡ ਜਾਇਜ਼ ਹੋਊ ਪਸ਼ੂ ਦੇ ਹਿਸਾਬ ਨਾਲ।
ਹਾਂ ਫੋਨ, ਹਾਂ ਬਾਈ ਫੋਨ ਤੇ ਹੋਊਗੀ।
ਆ ਸਿੰਗ ਸੁੰਗ ਕਰੋ ਚੈੱਕ। ਬਾਕੀ ਤਾਂ ਵੀਰੇ ਜੇ ਤੁਸੀਂ ਕੋਲੇ ਆਉਂਗੇ ਨਾ, ਕੋਈ ਐ ਨਹੀਂ ਵੀ ਤੁਹਾਨੂੰ ਲੰਮੀ ਲੈ ਚੱਲ ਕੋਈ ਘਾਟ ਨਜ਼ਰ ਆ ਜੂਗੀ ਇਹ ਚ ਕੋਈ ਵੀ 1% ਵੀ, ਉਹ ਮੈਥੋਂ ਗਾਰੰਟੀ ਲੈ ਲਓ ਜੇ ਕੋਈ ਘਾਟ ਆਈ। ਲੈ ਚੱਲ ਵੀਰੇ, ਦੇਖੋ ਕੱਲਾ ਕੱਲਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆਗੇ। ਤੇ ਬਾਕੀ ਦੀ ਗੱਲ ਸਾਮੀ ਵਾਲੀ ਵੀ ਪੂਰੀ ਆ, ਪਿੱਠ ਪੁੜੇ ਦੀ ਪੂਰੀ ਚੰਗੀ, ਫੇਸ ਕੁਆਲਿਟੀ ਕਰੋ ਚੈੱਕ।
ਬਹੁਤ ਸ਼ੌਂਕੀਆ ਘਰੋਂ ਆਈ ਆ ਬਾਈ, ਕੋਈ ਐ ਨਹੀਂ ਵੀ ਕਿਸੇ ਵਪਾਰੀ ਤੋਂ ਆ,
ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਮਿਲਕ ਵੀ ਦੇਖੋ ਕਿੰਨੀ ਵਧੀਆ।
ਘਰਾਂ ਚੋਂ ਹਰਿਆਣੇ ਤੋਂ ਜਾ ਕੇ ਬਾਈ ਲੈ ਕੇ ਆਏ।
ਠੀਕ ਆ, ਹਰਿਆਣੇ ਦੀਆਂ।
ਹਾਂ ਹਰਿਆਣੇ ਦੀਆਂ ਤਿੰਨੇ ਬਾਈ, ਚਾਰੇ ਪਸ਼ੂ ਹੀ ਆਪਣੇ।
ਓਕੇ
ਪਹਿਲਾਂ ਆਪਾਂ ਹਰ ਸ਼ੁਰੂਆਤ ਕਰੀ ਆ।
ਵੀਰੇ, ਕੋਈ ਝੂਠ ਵਾਲੀ ਗੱਲ ਨਹੀਂ, ਮੈਨੂੰ ਵੀ ਪਤਾ ਵੀ ਝੋਟੀਆਂ ਹਰਿਆਣੇ ਚੋਂ ਆਈਆਂ, ਮੇਰੇ ਪਿੰਡ ਦੀਆਂ ਹੈਗੀਆਂ ਆਈਆਂ। ਆ ਦੇਖੋ ਕਰੋ ਚੈੱਕ ਪਹਿਲੇ ਨੰਬਰ ਵਾਲੀ।
ਬਾਕੀ ਬਾਈ ਜਿਹੜਾ ਜਾਣਕਾਰ ਆ ਉਹਨੂੰ ਤਾਂ ਊਂ ਹੀ ਪਤਾ ਲੱਗ ਜਾਂਦਾ ਵੀ ਪਸ਼ੂ ਹੁਣ ਪੰਜਾਬ ਹੈ ਕਿਹੋ ਜਿਹਾ ਐਨੀਮਲ ਆ ਨਹੀਂ।
ਬਾਕੀ ਜਿਹੜੇ ਬਾਈਆਂ ਨੇ ਹਿਸਾਬ ਲਾਉਣਾ ਉਹ ਤਾਂ ਲਾ ਹੀ ਲੈਣਾ ਵੀਰੇ, ਇਹ ਤਾਂ ਤੇਰੀ ਗੱਲ ਸਹੀ ਆ ਬਹਾਦਰ।
ਹਾਂ ਲਾਉਂਦੇ ਨਹੀਂ ਬਾਈ ਉਹਦਾ ਪਸ਼ੂ ਹਨਾ।
ਆ ਜੀ ਕਰੋ ਚੈੱਕ, ਪੂਰੀ ਕੁਆਲਿਟੀ ਚੰਗੀ। ਦੁਬਾਰਾ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਦਾ। ਤੇ ਭੋਰਾ ਕੈਮਰੇ ਤੋਂ ਨਹੀਂ ਜਗਦੀਆਂ, ਦੇਖੋ ਥਣ ਦੇਖੋ ਕਿਹੋ ਜਿਹਾ ਲੱਗਿਆ ਵਾ।
ਫਿਰ ਬਾਈ ਕਰਮ ਵਾਲੀਆਂ ਇੰਨੀਆਂ ਸੀਲ ਹੈ, ਆਹ ਦੇਖ ਲਾ ਜਿਵੇਂ ਮਰਜ਼ੀ ਚਾਹੇ ਲੈ ਜਿਵੇਂ ਮਰਜ਼ੀ ਕਰੀ ਜਾਵੇ।
ਓਕੇ, ਆਹ ਤਾਂ ਗਾਈਆਂ ਵਾਲਾ ਕੰਮ ਆ ਨਾ।
ਹਾਂ
ਤੇ ਵੀਰੇ ਜਿਵੇਂ ਆਪਾਂ ਕਹਿੰਦੇ HF ਨੂੰ ਹਵਾਨਾ ਲੱਗਿਆ ਵਾ, ਝੋਟੀ ਦੇ ਲੱਗਿਆ ਵਾ HF ਵਾਲਾ ਹਵਾਨਾ, ਤੇ ਕਰਿਓ ਚੈੱਕ।
ਹਾਂ
ਬਾਕੀ ਦੀ ਗੱਲ ਵੀਰੇ ਬਾਦਰਾ ਚੀਪੇ ਚੂਪੇ ਦੀਆਂ ਓਕੇ ਆ, ਥਣ ਥੁਣ ਚੈੱਕ ਕਰਿਆ ਵਾ ਪੂਰਾ।
ਬਾਈ, ਜਮਾ ਪਾਸ ਹੈ, ਬਿਲਕੁਲ ਗਰੰਟੀ ਆ ਬਾਈ।
ਠੀਕ ਆ ਵੀਰੇ,
ਠੀਕ ਹੈ, ਜਿਵੇਂ ਮਰਜ਼ੀ ਅੱਖਾਂ ਮੀਚ ਕੇ ਲੈ ਜਾਏ।
ਓਕੇ। ਜਿਹੜੀ ਹੁਣ ਆਪਾਂ 2 ਨੰਬਰ ਤੇ ਗੱਲ ਕਰਨ ਲੱਗੇ ਇਹਦੀ,
ਹਾਂ ਬਾਈ, ਇਹ ਬਾਈ ਹੈਗੀ ਤੀਜਾ ਸੂਆ।
ਕਿਹੜਾ ਸੂਆ ਸੂਈ ਵੇਰ ਕੀ, ਪਿਛਲੀ ਵੇਰ ਕੀ ਰਿਕਾਰਡ ਰਿਹਾ ਇਹਦਾ?
ਹਾਂ, ਪਿਛਲੇ ਸੂਏ ਬਾਈ ਇਹਦਾ ਉਹਨਾਂ ਨੇ 18 ਲੀਟਰ ਦੱਸਿਆ।
ਓਕੇ, ਤੇ ਐਤਕੀ ਕਿੰਨਾ ਦੇ ਦੂ?
ਅੱਜ ਕੱਲ੍ਹ ਬਈ ਜੇ ਸੇਵਾ ਵਾਲੇ ਘਰੇ ਜਾਵੜੀ 20 ਲੈ ਲੂ ਅਗਲਾ, ਤੇ ਨਹੀਂ 18 ਤਾਂ ਇਹਨੇ 19, 18 19 ਤਾਂ ਕੱਢ ਹੀ ਦੇਣਾ।
ਨਹੀਂ, 18 ਤਾਂ ਕੱਢ ਹੀ ਦੇਣਾ। ਓਕੇ, ਤੇ ਡਿਮਾਂਡ ਇਹਦੀ ਵੀ ਫੋਨ ਤੇ ਰਹੂਗੀ।
ਡਿਮਾਂਡ ਬਾਈ ਤਿੰਨਾਂ ਤੋਂ ਵੀ ਫੋਨ ਤੇ ਰਹੂਗੀ।
ਤੇ ਹੁਣ ਦੁੱਧ ਕਿੰਨਾ ਤਿਆਰ ਹੈ ਥੱਲੇ?
ਇਹਦੇ ਥੱਲੇ ਬਾਈ ਹਾਣਾ ਇਸ ਵਕਤ ਇਹ ਮੰਨ ਲਾ ਵੀ 10 ਲੀਟਰ ਦੇ ਰਹੀ ਹੈਗੀ।
ਠੀਕ ਆ, 10 ਲੀਟਰ ਜਾਣੀ ਬੋਲਾ।
ਹਾਂ, ਸੂਈ ਨੂੰ 3 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ? ਓਕੇ, ਆ ਦੇਖੋ ਵੀਰੋ ਥਣ ਲੇਵਾ ਨੇੜ ਤੋਂ ਕਰੋ ਚੈੱਕ, ਕੱਲਾ ਕੱਲਾ ਥਣ ਲੱਗਿਆ ਵਾ। ਆਪਾਂ ਬੱਚਾ ਲਾ ਲਿਆ ਸੀ ਆਫ ਕੈਮਰਾ ਤੇ ਪਸਮਾ ਪਸਮੂ ਦੇਤਾਗਾ।
ਬਾਕੀ ਬਾਈ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਜੇ।
ਆ ਦੇਖੋ ਜੀ, ਧਾਰਾ ਮਾਰ ਦਿਓ, ਮਾਰ ਦਿਓ, ਮਾਰ ਦਿਓ। ਆਹ ਦੇਖੋ ਜੀ, ਕਰੋ ਚੈੱਕ, ਪੂਰੀ ਵਧੀਆ। ਤੇ ਕੱਢ ਲੈ ਇਹਨੂੰ ਬਾਹਰ ਨੂੰ ਤੋਰ ਕੇ ਦਿਖਾ ਦਈਏ।
ਹਾਂ
ਆ ਦੇਖੋ, ਕਰੋ ਚੈੱਕ ਜੀ, ਪੂਰੀ ਚੰਗੀ ਝੋਟੀ, ਕੱਦ ਕਾਠ ਪੂਰਾ ਵੱਡਾ ਗਾ। ਤੋਰੀ ਵੀਰੇ ਬਹਾਦਰ। ਆਹ ਬੱਚਾ ਆ ਗਿਆ ਇਹਦਾ, ਕੱਟਾ ਨਾੜੂਆ ਨਾਲ ਹੀ ਹੈਗਾ। ਲੰਮੀ ਲੈ ਚੱਲ। ਬਾਕੀ ਦਾ ਵੀਡੀਓ ਬਣਾਉਣ ਦਾ ਸਮਾਂ ਆਪਣਾ 10 ਕੁ ਵਜੇ ਦਾ ਹੀ। ਹੱਥ ਨੂੰ ਇਹਨਾਂ ਨੇ ਬਾਲ ਢਿੱਲਾਂ ਕੱਢ ਕੇ ਹਵਾਨੇ ਪੂਰੇ ਤਿਆਰ ਕਰ ਲੈਣੇ ਹੈਗੇ। ਤੇ ਕੱਦ ਕਾਠ ਨੂੰ ਜਾ ਕੇ ਨਾ ਦੁੱਧ ਦੇ ਦੂ ਬਾਈ ਨੇ ਜਿੰਨਾ ਕਿਹਾ, ਤੇ ਬਾਕੀ ਤਸੱਲੀ ਤੁਸੀਂ ਆਪ ਕਰ ਲੈਣੀ ਹੈਗੀ। ਆਹ ਦੇਖੋ ਜੀ, ਲੈ ਚੱਲ ਵੀਰੇ। ਇਹਦੀ ਵੀ ਡਿਮਾਂਡ ਫੋਨ ਤੇ ਰਹੂ ਬਹਾਦਰ, ਹੋਊਗੀ ਤਾਂ ਜਾਇਜ਼ ਹੀ ਨਾ ਪਸ਼ੂ ਦੇ ਹਿਸਾਬ ਨਾਲ।
ਫੋਨ ਤੇ ਬਾਈ ਫੋਨ ਜਾਇਜ਼ ਬਾਈ, ਜਿਵੇਂ ਪਸ਼ੂ ਦੇ ਹਿਸਾਬ ਨਾਲ ਜਾਇਜ਼ ਹੋਊਗੀ, ਇਹ ਜਿਹਾ ਪਸ਼ੂ ਹੋ ਜਾ ਰੇਟ ਹੋਊ।
ਠੀਕ ਆ, ਠੀਕ ਆ ਵੀਰੇ। ਆਹ ਕਰੋ ਜੀ ਚੈੱਕ 2 ਨੰਬਰ ਵਾਲੀ। ਆ ਜਾ ਵੀਰੇ ਹੁਣ 3 ਨੰਬਰ ਤੇ ਬੰਨ ਲਾ, ਕੋਈ ਨਹੀਂ। ਆ ਤੀਜੇ ਨੰਬਰ ਵਾਲੀ ਦੂਜਾ ਸੂਆ ਇਹ ਵੀ ਝੋਟੀ।
ਇਹ ਵੀ ਦੂਜਾ,
ਓਕੇ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਾਈ 3 ਦਿਨ ਹੀ ਹੋਏ ਹੈਗੇ, ਪਰਸੋਂ ਸੂਈ
3 ਦਿਨ। ਇਹਦੇ ਮਗਰ ਵੀ ਕੱਟਾ ਹੀ ਆ ਗਿਆ, ਇਹਦੇ ਮਗਰ ਵੀ ਕੱਟਾ ਹੀ ਆ।
ਹੈ। ਇਹਦੇ ਮਗਰ ਵੀ ਨਾਰੀ ਆ।
ਤੇ ਕਿੰਨਾ ਬੋਲਾ ਰੈਡੀ ਹੈਗਾ ਹੁਣ?
ਇਹਦੇ ਥੱਲੇ ਬਾਈ 8 ਤੋਂ 9
8 ਤੋਂ 9। ਕੱਢ ਲਾ ਬਾਹਰ ਨੂੰ ਤੋਰ ਕੇ ਦਿਖਾ ਦੇ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ।
ਤੇ ਦੁੱਧ ਇਹਦੇ ਥੱਲੇ ਬਾਈ ਲਗਭਗ 18 ਲੀਟਰ ਉਹਨਾਂ ਨੇ ਦੱਸਿਆ।
ਠੀਕ ਆ, ਤੇ ਐਤਕੀ ਕਿੰਨਾ ਦੇ ਦੂ?
ਐਤਕੀ ਯਾਰ ਬਾਈ ਲਾ ਲਓ ਵੀ ਤੁਸੀਂ 19 ਤੋਂ 20 ਕੱਢਣਾ ਚਾਹੀਦਾ ਅਗਲਾ ਸੇਵਾ ਵਾਲੇ ਘਰੇ।
ਓਕੇ, ਕੱਢ ਲਿਆ ਬਾਹਰ ਨੂੰ। ਆ ਦੇਖੋ ਜੀ ਥਣ ਲੇਵਾ ਪੂਰਾ ਚੰਗਾ। ਬਾਕੀ ਤਾਂ ਤੁਹਾਨੂੰ ਮੈਂ ਫੇਰ ਦੱਸ ਦੇਣਾ, ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਕੁ ਵਜੇ ਦੇ ਹੱਥ ਨੂੰ ਇਹਨਾਂ ਨੇ ਬਾਲ ਢਿੱਲਾਂ ਕੱਢ ਕੇ ਪੂਰੀਆਂ ਤਿਆਰ ਹੋ ਜਾਣਾ। ਤੇ ਕੁਆਲਿਟੀ 'ਚ ਕੋਈ ਘਾਟ ਨਹੀਂ, ਕੋਲੇ ਆਉਂਗੇ ਖੁਸ਼ ਹੋ ਕੇ ਜਾਓਗੇ। ਐ ਨਹੀਂ ਹੈਗਾ ਵੀ ਛੋਟੀਆਂ ਛੋਟੀਆਂ ਨੂੰ ਆਪਾਂ ਵੱਡੀਆਂ ਵੱਡੀਆਂ ਦਿਖਾ ਦਿਆਂਗੇ, ਪੂਰੀਆਂ ਚੰਗੀਆਂ ਝੋਟੀਆਂ ਆਈਆਂ। ਤੇ ਬਾਕੀ ਦਾ ਪੈਸੇ ਤਾਂ ਜ਼ਰੂਰ ਲੱਗਣਗੇ ਵੀਰੇ ਇਹਨਾਂ ਤੇ, ਜੋ ਚੀਜ਼ਾਂ ਚੰਗੀਆਂ ਆਈਆਂ, ਚੀਜ਼ਾਂ ਤੇ ਪੈਸੇ ਲੱਗਦੇ ਹੈਗੇ। ਆਹ ਦੇਖੋ ਤੋਰਾ ਤਾਰਾ ਕਰੋ ਚੈੱਕ, ਪੂਰੀ ਚੰਗੀ ਆ। ਥਣ ਥੁਣ ਦੀ ਕੋਈ ਘਾਟ ਨਹੀਂ, ਧਾਰਾਂ ਧੁਰਾਂ ਪੋਲੀਆਂ ਪੂਰੀਆਂ ਇਹਨਾਂ ਦੀਆਂ।
ਬਾਈ ਮੈਂ ਨਾ ਪੁੱਛ ਹੀ ਨਾ।
ਬਾਕੀ ਦੀ ਗੱਲ ਦੋ ਟਾਈਮ ਆਪਾਂ ਚਵਾ ਵੀ ਦੇਵਾਂ ਜੇ ਕੋਈ ਵੀਰ ਭਰਾ ਆਊਗਾ।
ਹਾਂ, ਮੈਂ ਨਾ ਬਾਈ 2 ਦਾ 400 ਜਾਵੇ, ਰਹਿਣ ਸਹਿਣ ਦਾ ਸਾਰਾ ਫੁੱਲ ਐਂਡ ਸੇਵਾ ਪਾਣੀ ਵਾਲੇ ਦਾ, ਪਸ਼ੂ ਲਵੇ ਚਾਹੇ ਨਾ ਲਵੇ ਅਗਲਾ, ਤੇ ਖੁਸ਼ ਹੋ ਕੇ ਜਾਊ ਵੀ ਹਾਂ ਯਾਰ ਜਾਨਵਰ ਦੇਖੇ ਆਪਾਂ।
ਠੀਕ ਹੈ, ਠੀਕ ਆ ਵੀਰੇ, ਠੀਕ ਆ, ਲੈ ਚੱਲ ਵੀਰੇ। ਠੀਕ ਆ, ਠੀਕ ਆ ਵੀਰੇ। ਆ ਦੇਖੋ ਜੀ ਥੱਲੇ ਤੋਂ ਥਣ ਲੇਵਾ, ਪੂਰਾ ਇੱਕ ਨੰਬਰ ਹਵਾਨਾ ਗਾ। ਦੋ ਝੋਟੀਆਂ ਸੀਗੀਆਂ, ਤੁਹਾਨੂੰ ਸੂਈਆਂ ਵੀਆਂ ਦਿਖਾਤੀਆਂ। ਡਿਮਾਂਡ ਇਹਦੀ ਵੀ ਫੋਨ ਤੇ ਰਹੂਗੀ?
ਬਾਈ ਫੋਨ ਤੇ।
ਓਕੇ।
ਗੱਲ ਉਹੀ ਆਈ ਨੇ ਕਈ ਵਾਰ ਕਿਸੇ ਵਪਾਰੀ ਭਰਾ ਨੇ ਲੈ ਕੇ ਜਾਣਾ ਹਨਾ, ਤੇ ਉਹਦਾ ਕਰਕੇ ਫਿਰ।
ਠੀਕ ਆ ਵੀਰੇ। ਆਹ ਕਰੋ ਜੀ ਚੈੱਕ, ਪੂਰੀ ਇੱਕ ਨੰਬਰ ਆ ਗਈ ਤੇ ਥਣ ਲੇਵੇ ਦੀ ਪੂਰੀ ਵਧੀਆ, ਕੋਈ ਸਮੀ ਪਲੀ ਚ ਕੋਈ ਕਮੀ ਨਹੀਂ, ਤਿੰਨੇ ਪੂਰੀਆਂ ਪਈਆਂ ਝੋਟਿਆਂ ਵਰਗੀਆਂ। ਤੇ ਨੰਬਰ ਫੇਰ ਬੋਲ ਦੇ ਵੀਰੇ ਬਹਾਦਰ।
ਹਾਂ ਬਾਈ, 9816931856।
ਤਿੰਨ ਪਸ਼ੂ ਸੀਗੇ, ਤਿੰਨੇ ਤੁਹਾਨੂੰ ਦਿਖਾਤੇ, ਚੰਗੇ ਰਿਕਾਰਡ ਵਾਲੇ ਹਰਿਆਣੇ ਵਾਲੀਆਂ ਝੋਟੀਆਂ ਗੀਆਂ। ਪਹਿਲੇ ਨੰਬਰ ਵਾਲੀ ਝੋਟੀ ਬਹੁਤ ਚੰਗੀ ਹੈਗੀ, ਗੱਭਣ ਹੈਗੀ, ਤੇ ਦੂਜੇ ਨੰਬਰ ਵਾਲੀ ਸੂਈ ਵੀ ਹੈ ਤੇ ਤੀਜੇ ਨੰਬਰ ਵਾਲੀ ਵੀ ਸੂਈ ਵੀ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।